ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਸਾਰਾ ਕੰਮ ਨਿਬੇੜ ਕੇ ਅਸੀਂ ਜਾਣਾ ਜੀ ਹੁਣ ਸ਼ਿਵ ਪੌੜੀ ਉੱਤੇ ਨਹਾਉਣ। ਉਸ ਤੋਂ ਪਹਿਲਾਂ ਇੱਥੇ ਬਾਗਬਾਨੀ ਦੇ ਵਿੱਚ ਗੱਲ ਚੱਲ ਗਈ ਤੇ ਸਾਨੂੰ ਕਹਿੰਦਾ, ਹਾਕ ਮਾਰ ਕੇ ਕਹਿੰਦਾ, "ਚਾਚੇ ਆ ਜਾਓ, ਤੁਹਾਨੂੰ," ਕਹਿੰਦਾ, "ਨਿੰਬੂ ਪਰ ਅੰਬ ਲੱਗਿਆ ਵਾ ਦਿਖਾਵਾਂ।" ਹੁਣ ਇਹ ਨਹੀਂ ਪਤਾ ਨੇ ਅੰਬ ਦਿਖਾਉਣਾ, ਕਿਆ ਦਿਖਾਉਣਾ, ਪਰ ਇੱਥੇ ਸਾਡੇ ਫੌਜੀ ਸਾਹਿਬ ਜਿਨ੍ਹਾਂ ਦੇ ਘਰ ਅਸੀਂ ਰਹਿੰਦੇ ਆ ਜੀ, ਆ ਕੇ ਇੱਕ ਰਾਤ ਕੱਟਦੇ ਆ ਜਾਂ ਦੋ ਰਾਤਾਂ ਕੱਟਦੇ ਆ, ਤਾਂ ਉਹਨਾਂ ਦੀ ਜਿਹੜੀ ਬਾਗਬਾਨੀ ਹੈ ਉਹ ਵੀ ਤੁਹਾਨੂੰ ਦਿਖਾ ਦਈਏ। ਪਿੱਛੇ ਵੀ ਆਪਾਂ ਦਿਖਾਈ ਤੀ ਤੇ ਉਹ ਵੀਡੀਓ ਚੱਲੀ ਵੀ ਕਾਫੀ ਜ਼ਿਆਦਾ ਸੀਗੀ। ਇਹ ਚੀਜ਼ਾਂ ਛੋਟੀ ਛੋਟੀਆਂ ਜਿਹੜੀਆਂ ਬਗੀਚੀਆਂ ਜਿਹੀਆਂ ਘਰ ਦੇ ਵਿੱਚ ਆਪਣੇ ਹੋਣੀਆਂ ਚਾਹੀਦੀਆਂ। ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਹੋ ਸਕਦੀ ਆ, ਅੰਬ, ਚੀਕੂ ਲਾ ਲਓ, ਹਨਾ, ਲਕਾਟ ਲਾ ਲਓ, ਕੁਛ ਵੀ ਮੰਨ ਲਓ, ਹਰ ਇੱਕ ਚੀਜ਼ ਹੋਣੀ ਚਾਹੀਦੀ। ਪਰ ਅਸੀਂ ਉਹ ਫਸਲਾਂ ਲਾਉਣ ਤੇ, ਫਸਲ ਥੱਲੇ ਉਗਾਉਣ ਦੇ ਚੱਕਰ 'ਚ ਉਹ ਦਰਖਤ ਦਰੁਖਤ ਆਪਾਂ ਨੇ ਵੇਸਟ ਕਰ ਲਏ ਕਿਤੇ ਨਾ ਕਿਤੇ। ਤਾਂ ਇਹ ਜਾਣੀ ਇੱਦਾਂ ਦਾ ਮੇਰੀ ਸੋਚ ਹੈਗੀ, ਜਿਵੇਂ ਸਾਡੀ ਮੋਟਰ ਤੁਸੀਂ ਦੇਖੀ, ਉੱਥੇ ਦੋ ਤਿੰਨ ਅੰਬ ਵੀ ਲੱਗੇ ਹੋਏ ਆ, ਉਹ ਤੋਂ ਬਾਅਦ ਵਿੱਚ ਦੋ ਤਿੰਨ ਜਾਮਣਾਂ ਲੱਗੀਆਂ ਹੋਈਆਂ, ਇੱਦਾਂ ਅਲੱਗ-ਅਲੱਗ ਚੀਜ਼ਾਂ ਹੈਗੀਆਂ। ਤੇ ਜਿਹੜੀ ਆਪਣਾ ਹੁਣ ਪੋਲਟਰੀ ਫਾਰਮ ਤੇ ਆ, ਪੋਲਟਰੀ ਫਾਰਮ ਦੇ ਨਾਲ ਨਾਲ ਮੈਂ ਲਾਤੇ ਪੰਜ ਛੇ ਪ੍ਰਕਾਰ ਦੇ ਉਹ ਬੂਟੇ ਲਾਤੇ, ਜਿਨ੍ਹਾਂ ਦੇ ਫਲ ਆ, ਆਪਾਂ ਖਾ ਸਕਦੇ। ਮੁੱਲ ਕਾਹਦੇ ਵਾਸਤੇ ਲੈਣਾ? ਜਿਹੜਾ ਮੁੱਲ ਦਾ ਫਲ ਆਉਂਦਾ, ਉਹ ਅਦਰ ਸਟੇਟ ਤੋਂ ਆਉਂਦਾ, ਉਹਨੂੰ ਮਸਾਲਾ ਵਗੈਰਾ ਲਾ ਕੇ ਆਉਂਦਾ, ਹਨਾ, ਤੇ ਉਹ ਕਿਤੇ ਨਾ ਕਿਤੇ ਸਾਡੀ ਬਾਡੀ ਤੇ ਇਫੈਕਟ ਕਰਦਾ। ਪਰ ਜਿਹੜੀ ਆਪਣੀ ਘਰ ਦੀ ਚੀਜ਼ ਹੁੰਦੀ, ਸਾਡੀ ਅੱਖਾਂ ਦੇ ਸਾਹਮਣੇ ਪੱਕਣੀ ਆ, ਉਹਦੇ ਵਰਗੀ ਤਾਕਤ ਹੈ, ਉਹਦੇ ਵਰਗੇ ਵਿਟਾਮਿਨਸ, ਜੋ ਉਹਦੇ ਵਿੱਚ ਤਾਕਤ ਹੈਗੀ, ਸਾਰੇ ਸਾਡੀ ਬਾਡੀ ਨੂੰ ਮਿਲਣੀ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਵੀ ਇੱਧਰ ਆਦੇ ਇੱਕ ਨਵਾਂ ਹੀ ਕਾਢ ਕੱਢ ਲਈ ਮੁੰਡੇ ਨੇ ਸਾਡੇ ਨੇ, ਲੱਭ ਲਿਆ ਸੱਪ, ਕਹਿੰਦਾ ਬਈ।
ਆਹ ਦੇਖੋ ਜੀ, ਇਹ ਹੈਗਾ ਨਿੰਬੂ ਦਾ ਬੂਟਾ ਹੈ, ਸਾਰਾ ਹੀ ਨਿੰਬੂ ਦਾ ਬੂਟਾ ਹੈ।
ਹਾਂ।
ਪਰ ਇਹਦੇ ਚੋਂ ਜਿਹੜੀ ਇੱਕ ਟਾਹਣੀ ਆ, ਦੇਖੋ, ਐਦਾਂ ਦੀ ਆ ਰਹੀ ਆ।
ਉਹ ਅੰਬ ਦੀ ਆ।
ਉਹ ਅੰਬ ਦੀ ਆ, ਮੈਂ ਜੀ ਪੱਤਾ ਵੀ ਖਾ ਕੇ ਦੇਖ ਲਿਆ, ਅੰਬ ਦਾ ਟੇਸਟ ਆ ਬਿਲਕੁਲ।
ਹਾਂ।
ਤੇ ਇਹ ਕੁਦਰਤ ਨਾਲ ਖਿਲਵਾੜ ਕਿਆ ਏ?
ਕੁਦਰਤ ਨਾਲ ਖਿਲਵਾੜ?
ਕਾਹਤੇ?
ਕਿਉਂ?
ਇਹ ਕਲਮ ਕਰਕੇ ਬਣਾਏ ਜਾਂਦੇ ਨਾ, ਸਾਡੇ ਘਰ ਆ ਕੇ ਦੇਖਿਓ, ਇੱਕ ਟਾਹਣੀ ਨਿਕਲਦੀ ਉਹਦੇ ਬੂਟੇ ਚੋਂ ਆੜੂ ਦੀ ਸਾਈਡ ਪਰ ਨੂੰ।
ਹਾਂ।
ਦੂਏ ਦੇ ਜਿਹੜੇ ਪੱਤੇ ਆ, ਉਹ ਸੇਬ ਦੇ ਨਾਲ ਮੈਚ ਕਰਦੇ ਆ, ਵਧੀਆ ਫੁੱਲਿਆ ਹੋਇਆ ਹੈ, ਪਰ ਹਜੇ ਤੱਕ ਉਹਨੂੰ ਫਲ ਨਹੀਂ ਪਿਆ। ਇੱਕੋ ਦਰਖਤ ਦੇ ਵਿੱਚ।
ਹੁਣ ਇਹਨੂੰ ਅੰਬ ਲੱਗੂਗੇ, ਕਿਆ ਲੱਗੂਗੇ?
ਦੇਖ, ਜਿਹੜੀ ਤਾਂ ਆਹ ਟਾਹਣੀ ਅੰਬਾਂ ਵਾਲੀ ਹੈ, ਹਾਂ, ਇਹਨੂੰ ਤਾਂ ਅੰਬੇ ਲੱਗੂਗੇ।
ਫਿਰ ਇਹਦੇ ਵਿੱਚ ਤੇ ਨਿੰਬੂ ਦੀ ਵਾਸਨਾ ਆਊਗੀ।
ਨਹੀਂ, ਨਿੰਬੂ ਦੀ ਵਾਸਨਾ ਦੇਖੋ, ਐ ਤਾਂ ਜਾਂ ਹੁਣ ਨਾਲ ਇਹਦੇ ਨਾਲ ਟਾਹਣੀ ਹੈਗੀ ਆ।
ਇਹ ਕਲਮ ਕੁਲਮ ਵਾਲਾ ਚੱਕਰ ਆ ਕੋਈ?
ਹਾਂ, ਕਲਮ ਕਰਿਆ ਵਾ ਹੁੰਦਾ ਹੈ।
ਹਾਂ, ਤੇ ਮੈਂ ਸਮਝ ਗਿਆ, ਤੇਰੀ ਗੱਲ ਸਮਝ ਗਿਆ। ਤੇ ਇੱਧਰ ਮੈਨੂੰ ਐਂ ਦੱਸ, ਮੈਂ ਉਹ ਥੱਲੇ ਤੇ ਦੇਖਦਾ ਹੁੰਦਾ ਤਾ। ਹੈਂ, ਕਿਆ ਹੋਇਆ?
ਚੈੱਕ ਕਰਨ ਤੋਂ ਹਟ ਜਾ।
ਇਹਨੇ ਵੀ ਚੈੱਕ ਕਰਨਾ ਕੁਛ।
ਬੜੀ ਅਸੀਂ ਵੀ ਮਾੜਾ ਮੋਟਾ ਦੇਖ ਲਈ ਵੀ ਕੁਦਰਤ ਨਾਲ ਖਿਲਵਾੜ ਆ ਜਾਂ
ਪੜ੍ਹੇ ਲਿਖਾਈ, ਪੜ੍ਹਾਈ ਲਿਖਾਈ ਦਾ ਵੀ ਪਤਾ ਹੋਣਾ ਚਾਹੀਦਾ। ਵੈਸੇ ਫਲ ਤਾਂ ਸੋਹਣਾ ਪਿਆ ਵਾ ਇਸ ਵਾਰ ਸਾਰੀਆਂ ਚੀਜ਼ਾਂ ਨੂੰ। ਆਹ ਦੇਖ ਤਾਂ ਕਿੰਨਾ ਸੋਹਣਾ ਸਾਰਾ। ਇਹ ਨਿੰਬੂ ਜਾਤੀ ਦਾ ਬੂਟਾ ਹੈ ਕੋਈ, ਇਹ ਹੋਰ ਹੈ, ਨਿੰਬੂ ਤਾਂ ਨਹੀਂ ਹੈਗਾ ਯਾਰ ਇਹ।
ਗਲਗਲ ਆ ਜੀ।
ਅੱਛਾ, ਗਲਗਲ ਆ ਇਹ।
ਜਿਹੜੀ ਆਪਾਂ ਕੱਲ੍ਹ ਚੱਕੀ ਸੀ ਉੱਥੇ।
ਅੱਛਾ, ਮੈਨੂੰ
ਉਹ ਯਾਰ, ਉਹ ਵੀ ਇੱਥੇ ਆਪਾਂ ਨੇ ਅਚਾਰ ਬਣਾ ਕੇ ਸੁਕਾ ਦੇਣਾ ਤਾਂ।
ਹੈਂ?
ਕਿਆ ਹੋਇਆ?
ਗੱਲ ਸੁਣ ਵੀਰੇ। ਕੋਈ ਕੁਦਰਤ ਨਾਲ ਖਿਲਵਾੜ ਨਹੀਂ ਹੈਗਾ।
ਇਹ ਕੁਦਰਤ ਦਾ ਹੀ ਕੰਮ ਹੈ।
ਨਾ, ਇਹ ਕੁਦਰਤ ਦਾ ਕੰਮ ਕਿਆ ਹੈ?
ਹਾਂ।
ਇਹਦੇ ਦਿਮਾਗ ਦੇ ਵਿੱਚ ਗੱਲ ਨਹੀਂ ਆਈ ਹੈਗੀ।
ਹਾਂ।
ਆਹ ਦੇਖੋ, ਕਹਿੰਦਾ ਇਹਦੇ ਪੱਤੇ ਉਹ ਆ ਗਏ, ਆਹੀ ਟਹਿਣੀ ਫੜੀ ਜਾਂਦਾ ਇੱਕ ਇਹ।
ਹਾਂ, ਪਰ ਟਾਹਣੀ ਆਹੀ ਉਹ ਫਿਰ ਇੱਕੋ ਹੈ ਟਾਹਣੀ, ਹੋਰ ਟਾਹਣੀ ਹੈ ਹੀ ਨਹੀਂ।
ਟਹਿਣੀ ਕਿੱਥੇ?
ਹਾਂ।
ਕਮਾਲ ਦੀ ਗੱਲ ਕਰਦੇ ਤੁਸੀਂ, ਗੌਰ ਕਰ ਦੇਖ। ਆਹ ਇੱਕ ਮਿੰਟ, ਆਹ ਚੀਜ਼ ਕਿਆ?
ਆਹ ਧਰਤੀ ਨੂੰ ਕਿਆ ਲੱਗਿਆ ਵੇ?
ਉਹ ਧਰਤੀ ਨੂੰ ਇਹੀ ਉਹ ਬੂਟਾ ਆਹ ਉੱਪਰ ਆਂਦੇ ਵਾਲਾ ਆਹ।
ਨਹੀਂ ਬਾਈ, ਭੁਲੇਖਾ ਪੈ ਗਿਆ ਇਹਨੂੰ, ਸਾਰਾ ਸਹੀ ਆ।
ਉਹ ਇਹ ਉੱਧਰ ਨੂੰ ਜਾਂਦੀ ਹੈ, ਟਾਹਣੀ ਤਾਂ ਉੱਧਰ ਨੂੰ ਜਾਂਦੀ ਹੈ ਇਹ।
ਯਾਰ ਕਾਹਨੂੰ ਬਾਈ, ਲੈ ਆਹ ਦੇਖੋ, ਫੜੋ।
ਓਹੋ, ਟਾਹਣੀ ਫਸੀ ਹੋਈ ਉੱਧਰ ਤੇ ਆ ਕੇ ਵਿੱਚ।
ਟਾਹਣੀ ਫਸੀ ਪਈ ਆ।
ਅੰਬ ਹੈ ਇਹ, ਖੜ ਜਾ, ਖੜ ਜਾ। ਉਹ ਸੱਚੀ ਉਹ ਅੰਬ ਆ ਯਾਰ ਇਹ।
ਅੰਬ ਦਾ ਬੂਟਾ।
ਉਹ ਲੱਗ ਜੇ ਪੱਤਿਆਂ ਕਰਕੇ ਲੱਗੀ ਜਾਂਦਾ ਉਹੀ।
ਤੈਨੂੰ ਉਹੀ ਦਿਖਾਇਆ, ਬਣ ਗਏ ਤੇ ਮੈਂ ਤਾਂ ਪਹਿਲਾਂ ਹੀ ਦੇਖ ਲਈ ਸੀ।
ਇਹ ਤਾਂ ਹੈ ਯਾਰ, ਬਸ ਬਸ ਠੀਕ ਹੈ।
ਕਹਿੰਦਾ ਸਾਡੇ ਘਰ।
ਇਹਦੀ ਗੱਲ ਦਾ ਅੱਗੇ ਤੇ ਯਕੀਨ ਕੋਈ ਨਹੀਂ ਕਰਨਾ।
ਨਹੀਂ, ਨਹੀਂ, ਉਹ ਗੱਲ ਹੈਗੀ ਆ, ਸਾਡੇ ਘਰ ਆ ਕੇ ਤੁਸੀਂ ਦੇਖਿਓ, ਉੱਥੇ ਇੱਕੋ ਟਾਹਣੀ ਤੇ ਇੱਕੋ ਦਰਖਤ ਦੇ ਵਿੱਚ ਆੜੂ।
ਉਹ ਵੀ ਝੂਠ ਆ ਤੂੰ, ਬਸ ਹੁਣ ਨਹੀਂ ਹੋਣੀ ਆ ਸਾਨੂੰ।
ਘਰ ਆ ਕੇ ਬਲੌਗ ਬਣਾਇਓ।
ਹੈਂ?
ਘਰ ਆਇਓ, ਘਰ ਆ ਕੇ ਬਲੌਗ ਬਣਾਇਓ, ਤੁਹਾਨੂੰ ਦਿਖਾਊਂਗਾ ਮੈਂ।
ਹੋ ਸਕਦਾ ਵੀ ਜਿਵੇਂ ਤਿਆਰ ਹੁੰਦੇ ਹੁੰਦੇ ਵੀ ਆ।
ਦੇਖਦੇ ਆ।
ਕਲਮੀ ਹੈਗਾ ਕੰਮ।
ਚਲੋ।
ਹੋ ਸਕਦਾ ਕੱਲ।
ਅੱਛਾ, ਹੁਣ ਆਹ ਕਿਆ ਹੈ?
ਮੈਂ ਅੰਬ ਦੀ ਗੱਲ ਕਰਦਾ ਯਾਰ, ਆਹ ਨਵੇਂ ਪੱਤੇ ਆ ਰਹੇ, ਥੱਲੇ ਕੂਰ ਆਇਆ ਹੋਇਆ।
ਨਾਲ
ਆਹ ਉੱਪਰ ਤੇ ਸੁੱਕਣ ਵੀ ਲੱਗੇ ਹੋਏ ਆ। ਇਹ ਖਿੱਚੀ, ਦੇਖੀ, ਦੇਖੀ ਮਾੜੀ ਜਿਹੀ ਖਿੱਚੀ ਥੱਲੇ ਨੂੰ। ਇਹ ਆ ਲੈ। ਇਹਦੇ ਜਿਹੜਾ ਐਂਡ ਆ, ਦੇਖ, ਆਪ ਸੁਣ ਸੁਣ ਹੋਏ ਲੈ। ਆਹ ਉੱਪਰ ਤੇ ਸੁੱਕ ਰਿਹਾ, ਕੋਈ ਚੱਕਰ ਹੈ ਯਾਰ।
ਆਹ ਸੁੱਕ ਗਏ।
ਨਵੇਂ ਪੱਤੇ ਵੀ ਆ ਰਹੇ ਆ, ਵੱਧ ਫੁੱਲ ਰਿਹਾ।
ਨਹੀਂ, ਇਹ ਅਸਲ 'ਚ ਦੂਏ ਪੱਤੇ ਝੜ ਕੇ ਨਾ ਨਵੀਂ ਫੁੱਟ ਰਿਹਾ ਜੀ, ਆ ਦੇਖੋ।
ਹਾਂ।
ਇਹ ਆ ਫੁੱਟ ਰਿਹਾ, ਦੇਖੋ।
ਅੱਛਾ, ਅੱਛਾ, ਅੱਛਾ।
ਇਹ ਪੱਤੇ ਨਵੇਂ ਆਉਂਗੇ ਹੁਣ ਉਰੇ। ਤੇ ਬਾਕੀ ਗੱਲਾਂ ਇਹ ਆ ਵੀ ਜਿਹੜੀ ਬਾਗਬਾਨੀ ਆ, ਇਹ ਫੌਜੀ ਸਾਹਿਬ ਦੀ ਆ।
ਗੱਲ ਸੁਣ, ਆ ਦੇਖ, ਅੰਬ ਉਰੇ ਬੂਟੇ ਪਏ ਆ, ਕਹਿੰਦੇ ਲਿਜਾ ਸਕਦਾ, ਮੈਨੂੰ ਉਹਨੇ ਕਹਿ ਦਿੱਤਾ ਤਾ।
ਓਕੇ, ਆਫਰ ਆ।
ਆ ਲੈ ਆਫਰ, ਨਾਲੇ ਆਲੂ, ਲਸਣ, ਉਹ ਸੋਏ ਦੇਖ ਲੈ ਪੱਕ ਚੱਲੇ।
ਇਹ ਤਾਂ ਗੱਲ ਹੈ।
ਆ ਗੋਭੀ ਸਰੋਂ ਆ, ਰਾਇਆ।
ਮਿਰਚਾਂ ਲਾਤੀਆਂ ਉਹਨਾਂ ਨੇ।
ਆ ਰਾਇਆ ਗੋਭੀ ਸਰੋਂ ਆ।
ਹਾਂ।
ਅੱਛਾ ਬਾਈ, ਗੋਭੀ ਦੀਆਂ ਵੀ ਕਈ ਕਿਸਮਾਂ ਨਾ, ਗੋਭੀ ਸਰੋਂ ਦੀਆਂ।
ਥੱਲੇ ਦਰਖਤ ਆ, ਉਹ ਨਾ ਮੁੱਦੇ ਨਹੀਂ, ਮਿਰਚਾਂ ਦੇ ਬੂਟੇ ਆ।
ਉਹ ਆ ਦੇਖ ਲੈ ਬਿਲ ਲਾ, ਦੇਖ ਭਾਈ।
ਇਹਦਾ ਜੂਸ ਆ ਜਿਹੜਾ ਕਹਿੰਦੇ ਨਾ। ਅੱਛਾ ਜੀ।
ਤੋੜ ਕੇ ਦੇਖੀਏ।
ਹੈਂ, ਪੁੱਛ ਲਓ।
ਹਾਂ, ਤੋੜ ਲਓ, ਤੋੜ ਲਓ।
ਬਕ ਬਕਾ ਨਾ ਹੋਵੇ ਕਿਤੇ ਮਤਲਬ।
ਹੁੰਦਾ ਬਕ ਬਕਾ ਹੀ ਆ, ਚਾਹੇ ਪੱਕਿਆ ਵਾ ਵੀ ਹੋਵੇ।
ਖੜੀ, ਖੜੀ, ਖੜੀ। ਠੀਕ ਲੱਗਦਾ ਯਾਰ।
ਹੈਂ, ਤੋੜ ਲਈਏ?
ਇੱਕ ਤਾਂ ਗਿਆ ਹੋਣਾ, ਤੇ ਤੋੜਨੇ ਦੀ ਕੀ ਗੱਲ ਕਰਦਾ, ਤਾਂ ਗਿਆ ਇਹ।
ਅੱਛਾ।
ਇੱਕ ਇਹਦੇ ਪਿੱਛੇ ਵੀ ਲੱਗਿਆ ਵਾ।
ਹਾਂਜੀ, ਕੱਚਾ ਏ, ਇਹਨੂੰ ਕਿਹੜਾ ਪਤਾ ਏ।
ਇਹ ਤਾਂ ਆਪਣੇ ਨਾਲ ਦਾ ਹੀ ਆ।
ਹੈ ਚਾਚਾ ਜੀ, ਜਿਹੜਾ ਇਹ ਕਹਿੰਦੇ ਬਿਲ ਹੁੰਦਾ ਨਾ ਬਿਲ, ਇਹਦਾ ਜਿਹੜਾ ਜੂਸ ਬਣਾਉਂਦੇ ਆ, ਜੂਸ ਬਣਾ ਕੇ ਪੀਣ ਨਾਲ ਜਿਹੜਾ ਗੋਡਿਆਂ ਦੇ ਵਿੱਚ ਗਰੀਸ ਖਤਮ ਹੋਇਆ ਵਾ ਹੁੰਦਾ ਹੈ, ਉਹ ਗਰੀਸ ਦੀ ਜਿਹੜੀ ਮਾਤਰਾ ਹੈ ਉਹ ਰੀਸਟੋਰ ਹੋਣੀ ਸ਼ੁਰੂ ਹੋ ਜਾਂਦੀ ਆ।
ਹਾਂ, ਪੱਕੀ ਗੱਲ ਹੈ?
ਹਾਂ, ਲਗਾਤਾਰ ਪੀਣਾ ਪੈਣਾ ਪਰ।
ਬਣ ਗਈ ਗੱਲ ਓਏ। ਬਣ ਗਈ। ਚਮਚਾ ਲੈ ਕੇ ਆ ਜਾ ਹੁਣ, ਫੜ ਕੇ ਜਾ।
ਆਹ ਕੀ ਚੀਜ਼ ਆ?
ਤੂੰ ਚਮਚਾ ਲੈ ਕੇ ਆ ਬਸ, ਤੈਨੂੰ ਦੱਸਦਾ ਮੈਂ ਵੀ ਕਿਆ ਚੀਜ਼ ਹੈ ਇਹ।
ਇਹਦਾ ਜੂਸ।
ਇਹ ਸੀਂਡ ਹੈ ਇਹ। ਖਾਊਂਗਾ ਨਹੀਂ। ਸੀਂਡ ਹੈ। ਉਹ ਚਮਚਾ ਲਿਆ ਇੱਕ।
ਤੇ
ਇਹਦੇ ਨਾਲ ਉਹ ਆ, ਆਹ ਵੀ ਇੱਧਰ ਇੱਕ ਨਵੀਂ ਉਹ ਆ।
ਇਹ ਭੰਬੋਲੇ ਜਿਹੇ ਲੱਗੀ ਜਾਂਦੇ ਆ।
ਦੇਖ ਤਾਂ ਭਲਾ ਥੋੜੇ ਨੇੜੇ ਕਰਕੇ ਤੇ ਬਾਕੀ ਉਹ ਦਿਖਾਈ।
ਇੱਕ ਮਿੰਟ, ਇਹਨੂੰ ਪਹਿਲਾਂ ਜ਼ੂਮ ਕਰਕੇ ਭੰਬੋਲੇ ਦਿਖਾਈਏ ਆਪਾਂ।
ਚਮਚਾ ਨੇ, ਚਮਚਾ। ਇਹ ਸੀਂਡ ਆ ਯਾਰ। ਕੱਚਾ ਹੈ ਸਾਰਾ ਇਹ। ਆਹ ਗਿਰਿਆ ਹੋਇਆ ਪੱਕਾ ਥੱਲੇ।
ਆਹ ਦੇਖੋ ਚਾਚਾ ਜੀ, ਆਹ ਭੰਬੋਲੇ ਜਿਹੇ ਲੱਗ ਰਹੇ ਆ।
ਇਹ ਵੀ ਅੱਧਾ ਹੈ। ਇਹਦੇ ਵਿੱਚ ਸੀਂਡ ਹੈ। ਖਾਣਾ ਤੁਸੀਂ?
ਬਹੁਤ ਸੋਹਣੀ ਬਾਗਬਾਨੀ ਹੈ ਜੀ ਇਹ। ਲਸਣ, ਪਿਆਜ਼ ਤੁਹਾਨੂੰ।
खाने वाला है।
ਖਾਣੇ ਵਾਲਾ ਸੀਂਡ ਹੈ ਇਹ ਯਾਰ।
खाने वाला है।
ਸੀਂਡ ਖਾਧਾ ਤੁਸੀਂ ਕਦੇ ਸੀਂਡ?
जैसे अपने ना लौकी होता है, उसका अचार बनता है।
अच्छा जी।
अचार बना के खाए।
तू तो तोड़ के आई है।
ਹਾਂਜੀ।
ਕਾਟ ਨਹੀਂ ਹੈਗਾ ਬਾਈ ਇਹ।
ਬੇਲ।
हैं?
ਕਿਹੜਾ ਲਿਆ? ਇਹਦਾ ਤਾਂ ਟੁੱਟ ਜਾਣਾ।
ਚਾਕੂ।
ਲਿਆ ਮੈਂ ਤਾਂ ਮਿਲਿਆ।
ਚਾਕੂ ਦਾ ਮਤਲਬ ਹੀ ਨਹੀਂ ਹੋਣਾ, ਕੰਮੇ ਨਹੀਂ। ਹਾਂ ਹਾਂ।
ਕੱਚਾ ਹੈ, ਪੀਲਾ ਹੋ ਜਾਂਦਾ, ਜਿਹੜਾ ਪੱਕਦਾ ਨਾ, ਉਹ ਪੀਲਾ ਹੋ ਜਾਂਦਾ।
ਅੱਛਾ।
ਹਾਂ, ਕੱਚਾ ਹੀ ਹੈ।
ਕੱਚਾ ਹੈ।
ਦੂਏ ਨੇ ਇਹਨੇ ਉਹ ਨਹੀਂ ਨਾ ਹੋਣਾ।
ਕਿੱਦਾਂ ਦਾ ਲੱਗਿਆ ਜੀ ਟੇਸਟ?
ਐਸੇ ਮੈਂ ਬਕ ਬਕਾ ਹੀ ਆ।
ਇਹ ਇਸ ਸਮੇਂ ਦੀ ਗੱਲ ਨਹੀਂ ਹੈ, ਬਾਅਦ ਚ ਵੀ ਬਕ ਬਕਾ ਜੀ ਰਹਿੰਦਾ ਜ਼ਿਆਦਾਤਰ ਇਹ।
ਨਾ, ਖਾਦੇ ਮੈਂ ਤਾਂ ਬਹੁਤ।
ਥੱਲੇ ਦੇਖੋ ਯਾਰ, ਮਿਰਚਾਂ ਮਿੱਧਤੀਆਂ ਤੁਸੀਂ ਸਾਰੇ ਨੇ।
ਉਹ ਛੋਟੇ, ਉਹ ਥੋੜਾ ਆ ਦੇਖ ਕੀ ਲੱਗਾ ਨੀਚੇ। ਚਲੋ ਛੋਟੂ, ਉੱਪਰ ਹੋ ਜਾਓ। ਉਹ ਉੱਪਰ ਨੂੰ ਰੱਖੀ ਜਾਂਦੇ ਫਿਰ ਪੈਰ।
ਚਲੋ ਚਲੋ।
ਉਹ ਤੋਂ
ਬੇਟੇ, ਇੱਧਰ ਆਓ ਤੁਸੀਂ, ਚਲੋ ਚਲੋ ਇੱਧਰ ਆਓ।
ਨਿਆਣਿਆਂ ਨੇ ਮਿਰਚਾਂ ਦੇ ਬੂਟੇ ਆ ਜਿਹੜੇ।
ਯਾਰ, ਆ ਕਿਆ ਲਿਆ ਤੂੰ?
ਬਾਈ ਯਾਰ, ਹੈ ਉਹਨੂੰ ਦੱਸ ਲੈ।
ਦੋ ਚਮਚੇ ਹੈ ਨਹੀਂ ਕੋਈ?
ਮਿਰਚਾਂ ਦੇ ਬੂਟੇ ਆ ਜਿਹੜੇ ਮਿੱਧ ਕੇ ਰੱਖਤੇ ਸਾਰੇ।
ਕੋਈ ਨਹੀਂ। ਅਰੇ ਕਿੱਡਾ ਬੜਾ ਹੋਇਆ ਵਾ ਬਾਥੂ।
ਚਲੋ, ਮੈਨੂੰ ਵੀ ਗਾਲਾਂ ਪੈਣੀ ਯਾਰ, ਮੈਨੂੰ ਜਾਣ ਦੋ।
ਉਹ ਲੈ ਜਾ ਇਹਨੂੰ, ਹਾਂ।
ਆ ਬਾਥੂ ਆ ਜੀ।
ਮੇਰੇ ਕੋਲ ਕੱਪੜਾ ਮਾਰਨ ਕੋਲ।
ਦੇਖੋ ਇਹ ਬਾਥੂ ਕਿੱਡਾ ਕਿੱਡਾ ਹੋਇਆ। ਇਹ ਵੀ ਮੈਂ ਕਹਿੰਦਾ ਫੌਜੀ ਸਾਹਿਬ ਨੇ ਬੀਜ ਕੱਢ ਕੇ ਇਹ ਬਣਾਇਆ ਵਾ।
प्यार से पैसे मानते।
तुम लोग तो इधर से हो ना?
ਹੈ ਚਾਚਾ ਜੀ।
ਕੱਚਾ ਇਹ ਕਦ ਪੱਕੂਗਾ ਇਹ?
ਅਗਲੇ ਮਹੀਨੇ।
ਲੈ। ਮੈਂ ਹੱਥ ਕਰੀ ਜਾਂਦਾ ਵੀ ਮੈਨੂੰ ਵੀ ਦੇਖ ਲੈਣ ਦੇ ਕੁਛ।
ਤੂੰ ਵੀ ਦੇਖ ਲੈ।
ਅਬੇ ਮੈਂ ਪੁੱਠੀ ਪੈਂਦਾ।
ਇੱਕ ਗੱਲ ਆ, ਥੁੱਕੀ ਨਾ।
ਦੇ ਦੇ ਯਾਰ ਤੇ।
ਕਦੇ ਕਹੇ ਵੀ ਮੈਂ ਥੁੱਕਣਾ ਵੇਖਦਾ ਕਿਆ ਚੀਜ਼ ਆ ਇਹ।
ਨਜ਼ਰ ਲੱਗੀ।
ਮੂੰਹ 'ਚ ਪਾਉਣ ਲੱਗਿਆ ਐ ਗਿਰ ਗਿਆ ਜਦੇ।
ਕੁਛ ਨਹੀਂ ਯਾਰ, ਲੈ ਫੜ।
ਆ ਕਿਆ ਬਣ ਗਿਆ ਚਾਚੇ?
ਖਾ ਲੈ ਯਾਰ, ਲੈ ਹੈ ਦੱਸ ਹੈ, ਉਹੀ ਤਾਂ ਚੀਜ਼ ਖਾਣੇ ਵਾਲੀ ਹੈ।
100x scope इसका। 100x।
ਹਾਂ, 100।
ਯਾਰ ਠੀਕ ਆ, ਤੂੰ ਕਹਿੰਦਾ ਥੁੱਕੀ ਨਾ।
ਮਹਾ ਨਾ ਹੀ ਕਰ ਦਵੇ। ਤੈਨੂੰ ਲੱਗਦਾ ਵੀ ਜੇ ਕੋਈ ਥੁੱਕਣ ਵਾਲੀ ਗੱਲ ਹੁੰਦੀ ਮੈਂ ਗੇਰ ਨਾ, ਹੁਣ ਗੇਰ ਨਾ ਦਿੰਦਾ।
ਚੱਪਲ ਪਾ ਚੱਕ ਪਾ, ਪਤਾ ਨਹੀਂ ਕੌਣ ਪਾ ਗਿਆ।
ਇਹ ਅਖਰੋਟ ਹੈ। ਅਜੇ ਕਿੱਥੇ ਖਾਣ ਵਾਲਾ?
ਇਹ ਤਾਂ ਖਾ
ਅਸੀਂ ਨਹੀਂ ਛੱਡਦੇ, ਤਾਂ ਕੱਚੇ ਹੀ ਖਾ ਜਾਣਾ।
ਤੁਹਾਡੇ ਦੰਦ ਹੈਗੇ, ਤੁਸੀਂ ਤਾਂ ਇਹਨੂੰ
ਜੜ ਚ ਤੇ ਖਾ ਦੂੰਗੇ ਕਿ ਦਰਖਤ ਨੂੰ।
ਸਾਡੇ ਵੱਸ ਦੀ ਗੱਲ ਨਹੀਂ।
ਅੱਛਾ, ਇਹ ਅਖਰੋਟ ਦਾ ਬੂਟਾ ਹੈ ਜੀ, ਉਹ ਵੱਡੇ ਵਾਲਾ।
ਇਹ ਆ ਦੇਖੋ ਜੀ ਚਾਚਾ ਜੀ, ਜਿਹੜਾ ਇਹ ਆਹ ਚੀਜ਼ ਹੈ ਨਾ, ਹਾਂ, ਇਹ ਗਰੀਸ ਆ, ਗੋਡਿਆਂ ਦਾ ਗਰੀਸ ਪੂਰਾ ਕਰਦਾ ਹੈ।
ਹੈਗਾ ਲੱਕੜੀ ਜੀ। ਵਧੀਆ ਬਾਜੂ ਨੂੰ।
ਗਰੀਸ ਹੀ ਨਹੀਂ ਕਰਦਾ ਇਹ।
ਉਹਦੇ ਸੁਣ ਜਾ ਕੋਲ ਜਾ।
ਇਹ ਪੇਟ ਨੂੰ ਵੀ ਸਾਫ਼ ਕਰਦਾ।
ਹੋਰ ਦੱਸ।
ਪੇਟ ਦੀਆਂ ਬਿਮਾਰੀਆਂ ਨੂੰ ਕਈਆਂ ਨੂੰ ਕੱਟਦਾ ਏ।
ਅੱਛਾ ਜੀ।
ਹਾਂਜੀ।
ਮੈਂ ਵੀ ਨਹੀਂ ਖਾਂਦਾ, ਮੈਂ ਖੜਾ ਉਰੇ।
ਇਹ ਜਿਹਨਾਂ ਨੂੰ ਪਤਾ, ਇਹਨਾਂ ਨੂੰ ਪਤਾ, ਤਦੇ ਖਾ ਰਹੇ।
ਲੈ ਓਏ।
ਫੈਂਸੀ ਵੀ ਇਸ ਦੇ ਅੰਦਰ।
ਪੇਟ ਦੀਆਂ ਬਿਮਾਰੀਆਂ ਸਾਫ਼ ਹੋਣੀਆਂ ਤੇਰੀਆਂ।
ਇਹ ਸ਼ਿਮਲਾ ਮਿਰਚ ਲਾਈ ਹੈ।
ਕਰ ਸਕਦਾ ਹੈ।
ਮਿਰਚ ਆ ਇਹ, ਥੱਲੇ ਨਿਆਣੇ ਤੋੜ ਨਾ ਦਿਓ।
ਸ਼ਿਮਲਾ ਮਿਰਚ ਹੋ ਗਈ।
ਹੋਰ ਬੂਟੇ ਦੱਸੀਏ?
ਆਹ ਬੈਂਗਣ ਦਾ ਬੂਟਾ ਦੇਖੋ। ਹਾਂਜੀ, ਦੱਸੋ ਜੀ ਅੱਗੇ।
ਚਲੋ ਉਧਰ ਚੱਲਨੇ ਆ।
ਆ ਜਾਓ ਥੱਲੇ ਇੱਧਰ ਨੂੰ ਇਹ।
ਹਾਂਜੀ।
ਆ ਜਾਓ ਭਾਈ, ਆ ਜਾਓ ਧਿਆਨ ਨਾਲ।
ਤੈਨੂੰ ਨਹੀਂ ਪਤਾ।
ਇਹ ਮੋਦੀ ਚੀਜ਼ਾਂ ਖਾਣਾ ਪਸੰਦ ਕਰਦਾ ਜੀ।
ਇਹ ਮੋਦੀ ਦਾ ਵੀ ਪਿਓ ਹੈ।
ਹਾਂ।
ਹਾਂ।
ਲਓ ਜੀ, ਹੁਣ ਸਾਨੂੰ ਦਰਸ਼ਨ ਕਰਾਓ, ਕਿਆ ਕਿਆ ਚੀਜ਼ ਹੋਰ ਤੁਸੀਂ ਲਾਈ।
ਇੱਧਰ ਆ ਜਾਓ।
ਚਲੋ ਜੀ, ਆਪਾਂ ਹੋਰ ਅੱਗੇ ਜਾਣਾ।
ਅੱਛਾ, ਹੋਰ ਅੱਗੇ ਜਾਣਾ ਜੀ। ਸੱਪ ਸੁੱਪ ਨਹੀਂ ਟੱਕਰਦਾ ਜੀ ਕਦੇ ਫਿਰ ਤੁਹਾਨੂੰ ਉਰੇ?
ਸੱਪ ਤਾਂ ਅਸੀਂ ਆਪਣੇ ਸੱਪ ਆ।
ਤੁਸੀਂ ਸੱਪ ਆ ਖੁਦ?
ਹੋਰ। ਇਹ ਤਿੰਨੋਂ ਬੂਟੇ ਸੇਬਾਂ ਦੇ ਆ।
ਆਹ ਤਿੰਨੋਂ ਬੂਟੇ ਸੇਬਾਂ ਦੇ ਜੀ?
ਹਾਂਜੀ।
ਹਾਂ, ਮੈਂ ਆਹੀ ਸੇਮ ਪੱਤਾ ਲੱਗਿਆ ਵਾ ਜੀ ਆਪਣੇ ਘਰ ਉੱਥੇ।
ਕਿੱਥੇ?
ਆਹ ਬੂਟਾ।
ਸੇਬ ਆ ਇਹ?
ਹਾਂ, ਸੇਬ ਆ। ਤੇ ਇਹਦੇ ਨਾਲ ਚਾਚਾ ਜੀ, ਮੈਂ ਤੁਹਾਨੂੰ ਕਹਿ ਰਿਹਾ ਨਾ, ਇਹਦੇ ਨਾਲ ਇਹ ਆੜੂ ਦਾ ਬੂਟਾ ਲੱਗਿਆ, ਉਹ ਦੋਨੇ ਇੱਕ ਪੌਦੇ ਦੇ ਵਿੱਚ।
ਅੱਛਾ।
ਇਹ ਹੁਣ ਤੁਸੀਂ ਥੱਲੇ ਕਿਆ ਕਿਆ ਲਾਇਆ ਜੀ ਇਹ?
ਇਹ
ਆਹ ਬੂਟਾ ਤਾਂ ਅਨਾਰ ਦਾ ਜੀ।
ਕਿਹੜਾ?
ਆਹ ਵਾਲਾ।
ਆਹ ਅਨਾਰ, ਇਹ ਨਿੰਬੂ ਹੈ।
ਉਹ ਨਿੰਬੂ ਹੋ ਗਿਆ ਜੀ।
ਇਹ ਸੰਤਰਾ।
ਕਿਹੜਾ ਜੀ? ਆਹ ਵਾਲਾ, ਆਹ ਸੰਤਰਾ ਹੋ ਗਿਆ ਜੀ।
ਪਰਲੇ ਪਾਸੇ ਉਹ ਹੈ ਮਾਲਟਾ।
ਮਾਲਟਾ ਵੀ ਲਾਇਆ ਵਾ?
ਹਾਂਜੀ।
ਮਾਲਟਾ ਮਤਲਬ ਸੰਤਰੇ ਦੀ ਕਿਸਮ ਹੁੰਦੀ ਹੈ?
ਬੱਲੇ, ਬੱਲੇ, ਬੱਲੇ। ਸੰਤਰੇ ਦੀ ਕਿਸਮ ਹੁੰਦੀ ਹੈ ਜੀ ਉਹ।
ਤੇ ਇਹ ਸਾਡਾ ਨਾਂ ਹੀ ਭੁੱਲ ਗਿਆ ਮੈਂ।
ਇਹ ਵੀ ਮੈਨੂੰ ਸੇਬ ਏ ਲੱਗਦਾ ਜੀ।
ਸੇਬ ਨਹੀਂ ਹੈ।
ਚੀਕੂ ਤਾਂ ਨਹੀਂ?
ਨਾ, ਨਾ।
ਆਲੂ ਬੁਖਾਰਾ?
ਲੀਚੀ।
ਨਾ, ਨਾ।
ਹੋਰ ਕਿਹੜਾ ਫਲ?
ਆਲੂ ਬੁਖਾਰਾ ਵੀ ਹੈਗਾ ਇੱਧਰ।
ਅੱਛਾ ਜੀ।
ਆਲੂ ਬੁਖਾਰਾ ਵੀ ਲਾਇਆ ਬਾਈ?
ਹਾਂਜੀ।
ਅੱਛਾ, ਇਹਦਾ ਨਾਮ ਭੁੱਲ ਗਏ ਤੁਸੀਂ, ਹੈਂ?
ਫਿਰ ਆ ਜਾਣਾ ਬਾਅਦ ਚ।
ਇਹਦਾ ਨਾਮ ਯਾਦ ਆ ਜਾਣਾ ਸਾਨੂੰ, ਦੱਸਿਓ ਨਾਲ ਦੀ ਨਾਲ ਕਿਆ ਨਾਮ ਹੈ ਇਹਦਾ।
ਅੱਛਾ, ਇਹ ਸੇਬ ਦਾ ਹੀ ਆ ਨਾ?
ਸੇਬ ਲੱਗੇ ਇਹਨੂੰ।
ਸੇਬ ਲੱਗੇ ਵੇ ਆ?
ਨਹੀਂ, ਲੱਗੇ ਤਾਂ ਨਹੀਂ ਹਜੇ।
ਨਹੀਂ, ਜੇ ਲੱਗੇ ਵੇ ਹੋਏ ਤਾਂ ਫਿਰ ਤਾਂ ਉਹਦੇ ਨਾਲ ਦੀ ਰੀਸ ਨਹੀਂ, ਦੇਖਾਂਗੇ ਅਸੀਂ ਵੀ।
ਸੇਬ ਦੇ ਵੈਸੇ ਮੈਂ ਦਰਖਤ ਦੇਖੇ।
ਆ ਲਓ।
ਆਹ ਲੱਗਿਆ ਹੋਇਆ।
ਲਓ ਬਈ, ਥੱਲੇ ਬੂਟਿਆਂ ਤੋਂ ਬਚਾ ਕੇ ਦੇਖਣਾ ਜੀ। ਆਹ ਦੇਖੋ ਜੀ, ਫੌਜੀ ਸਾਹਿਬ ਨੇ ਸੇਬ ਦਿਖਾਇਆ ਸਾਨੂੰ। ਆਹ ਦੇਖੋ ਹਰਾ ਸੇਬ ਛੋਟਾ ਜਿਹਾ, ਇਹ ਸੇਬ ਲੱਗਿਆ ਹੋਇਆ ਜੀ। ਤੇ
ਉਹ ਵੀ ਲੱਗਿਆ ਪਿਆ ਇੱਕ, ਕਈ ਲੱਗੇ ਪਏ ਆ।
ਸੇਬ ਕਈ ਲੱਗੇ ਹੋਏ ਆ। ਇਹ ਥੋੜੇ ਟਾਈਮ ਤੱਕ ਅੰਕਲ ਜੀ ਨੇ ਨਾ ਆਪਣੇ ਘਰ ਦੇ ਸੇਬ ਖਾਣੇ ਸ਼ੁਰੂ ਕਰ ਦੇਣੇ ਆ। ਇੱਕ ਆਹ ਲੱਗਿਆ ਵਾ ਜੀ, ਇੱਕ ਉਹ ਲੱਗਿਆ ਵਾ। ਇਹ ਆਹ ਦੇਖੋ, ਤਿੰਨ ਚਾਰ ਸੇਬ ਆਹ ਲੱਗੇ ਹੋਏ ਨੇ, ਇੱਕ ਸੇਬ ਉਹ ਲੱਗਿਆ, ਇੱਕ ਉਹ ਉੱਪਰ ਲੱਗਿਆ ਵਾ ਜੀ। ਕਾਫੀ ਮਾਤਰਾ ਦੇ ਵਿੱਚ ਮਤਲਬ ਇਹਨੂੰ ਫਲ ਪੈ ਚੁੱਕਿਆ ਬੂਟਿਆਂ ਨੂੰ। ਤੇ ਸੇਬ ਦੀ ਜਿਹੜੀ ਹੁਣ ਕਹਿਣ ਦਾ ਭਾਵ ਜਿਹੜਾ ਰੇਟ ਆ ਬਹੁਤ ਮਹਿੰਗਾ ਹੋ ਚੁੱਕਿਆ। ਘੱਟੋ ਘੱਟ ਜ਼ਿਆਦਾ ਨਹੀਂ ਤਾਂ 200 ਰੁਪਏ ਦਾ ਤਾਂ ਸਟਾਰਟ ਆ ਨਾ ਜੀ ਸੇਬ ਹੁਣ?
ਸ਼ਾਇਦ।
200 ਰੁਪਏ ਤੋਂ ਸਟਾਰਟ ਆ ਕੋਈ ਵੀ ਨਾਰਮਲ ਤੇ ਨਾਰਮਲ, ਉਸ ਤੋਂ ਵੱਧ ਮਹਿੰਗੇ ਆ।
ਬੱਬੂ ਗੋਸ਼ਾ।
ਉਹ ਲਓ, ਆਹ ਪਿਆ ਬੱਬੂ ਗੋਸ਼ੇ ਦਾ ਬੂਟਾ, ਲੰਬਾ ਜਿਹਾ ਜਿਹੜਾ ਤੁਸੀਂ ਦੇਖ ਰਹੇ ਹੋ, ਬੱਬੂ ਗੋਸ਼ੇ ਦਾ ਬੂਟਾ ਇਹ। ਤੇ ਇਹ ਵੀ ਫਰੂਟ ਆ ਜਿਹੜਾ ਬਹੁਤ ਸੌਫਟ ਹੁੰਦਾ ਹੈ ਪੱਕਿਆ ਵਾ ਖਾਣ ਨੂੰ।
ਹਾਂਜੀ।
ਆਮ ਨਾਰਮਲ ਬੰਦਾ ਵਾ ਕਿ ਜਿਹੜਾ ਹਾਂ, ਬਜ਼ੁਰਗ ਬੰਦਾ ਵੀ ਖਾ ਸਕਦਾ।
ਬਗੈਰ ਦੰਦਾਂ ਤੋਂ ਵੀ ਖਾ
ਜਦੋਂ ਇਹ ਫਰੂਟ ਪੱਕ ਜਾਂਦਾ ਨਾ ਬੱਬੂ ਗੋਸ਼ਾ, ਤਾਂ ਸਵਾਦ ਮਿੱਠਾ ਤੇ ਖਾਣ ਯੋਗ, ਜਿਹੜੇ ਕਹਿੰਦੇ ਵੀ ਜਿਨ੍ਹਾਂ ਦੇ ਦੰਦ ਵੀ ਥੋੜੇ ਜਿਹੇ ਕਮਜ਼ੋਰ ਆ, ਉਹ ਵੀ ਖਾ ਸਕਦੇ ਇਹਨਾਂ ਨੂੰ। ਤੇ ਬਾਕੀ ਅੱਗੇ ਸਾਨੂੰ ਹੁਣ ਤੁਸੀਂ ਆਲੂ ਬੁਖਾਰੇ ਦਾ ਬੂਟਾ ਦਿਖਾਓਗੇ?
ਹਾਂਜੀ।
ਆਲੂ ਬੁਖਾਰੇ ਦਾ ਬੂਟਾ ਦਿਖਾਓ ਤੁਹਾਨੂੰ।
ਆਹ ਅਖਰੋਟ ਦਾ ਬੂਟਾ।
ਕਿੱਥੇ ਜੀ? ਆਹ ਵਾਲਾ?
ਇਹ ਅਖਰੋਟ ਆ ਜੀ।
ਆਹ ਅਖਰੋਟ ਹੈ ਜੀ?
ਕਿਹੜਾ?
ਆਹ।
ਨਾ, ਇਹ ਨਹੀਂ, ਇਹ ਅਖਰੋਟ ਹੈ।
ਉਹ ਵੱਡਾ ਸਾਰਾ।
ਵੱਡਾ ਪੇੜ।
ਆਹ ਜਿਹੜਾ ਵੱਡਾ ਜਿਹਾ।
ਹਾਂ।
ਲਓ ਜੀ, ਆਹ ਬੂਟਾ ਹੈਗਾ ਅਖਰੋਟ।
ਨਾਲੇ ਆਲੂ ਬੁਖਾਰਾ, ਨਾਲੇ ਪਲਮ।
ਆਲੂ ਬੁਖਾਰਾ। ਅੱਛਾ, ਉਹ ਪਲਮ ਯਾਦ ਕਰਾਤਾ, ਦੇਖ ਲਓ ਅੰਕਲ ਨੇ ਉੱਥੇ ਨਾਮ।
ਇਹ ਬੂਟਾ ਵੀ ਦੱਸ ਦਿਓ।
ਕਿਹੜਾ ਜੀ?
ਇਹ।
ਇਹ ਬੂਟਾ ਜੀ?
ਬਦਾਮ।
ਬਦਾਮ।
ਉਹ ਮੈਨੂੰ ਇਹ ਬੂਟਾ ਲੱਗੀ ਜਾਂਦਾ ਬਦਾਮ, ਜਿਹੜਾ ਸਾਡੇ ਘਰ ਲੱਗਿਆ ਵਾ ਯਾਰ।
ਹੁਣ ਤੈਨੂੰ ਇਹ ਨਹੀਂ ਪਤਾ ਲੱਗਦਾ, ਉਹ ਕਹਿੰਦਾ।
ਉਹੀ ਤਾਂ ਪਤਾ ਨਹੀਂ, ਮੈਂ ਸਸਪੈਂਸ ਤਾਂ ਦੂਰ ਕਰਨਾ ਚਾਹੁੰਦਾ ਵੀ ਪਤਾ ਨਹੀਂ ਲੱਗਦਾ ਸਾਨੂੰ।
ਇਹੀ ਜਿਹੀ ਕਿਸਮ ਆੜੂ ਦੀ ਆ ਜੀ। ਇਹੀ ਜਿਹੀ।
ਹਾਂ, ਉਹੀ ਮੈਂ ਕਹਿ ਰਿਹਾ।
ਨਹੀਂ, ਇਹ ਕਹਿ ਰਿਹਾ ਮੇਰੇ ਘਰ ਅੰਬ ਲੱਗਿਆ ਪਿਆ ਨੇ, ਅਮਰੂਦ ਲੱਗਿਆ ਪਿਆ, ਮੈਨੂੰ
ਪਤਾ ਨਹੀਂ ਲੱਗਦਾ ਯਾਰ ਮੈਨੂੰ ਬੂਟੇ ਦੇ, ਉਹਦੇ ਦਰਖਤ ਦੇ ਨਾ ਜਿਹੜੇ।
ਨੈਟ ਤੇ ਸਰਚ ਮਾਰੀਂ ਪੱਤੇ ਦਾ। ਚਲੋ, ਅੱਛਾ।
ਹਾਂਜੀ।
ਨੈਟ ਦਾ ਟਾਈਮ ਆ, ਪੱਤਾ ਦੇ ਕੇ ਸਰਚ ਮਾਰੋ ਵੀ ਕਾਹਦਾ ਪੱਤਾ ਇਹ, ਕਿਹੜਾ ਦਰਖਤ ਆ।
ਉਹ ਸੇਬ ਨਾਲ ਮੈਚ ਕਰਦਾ ਜੀ ਉਹ।
ਹਾਂਜੀ।
ਨਿੰਬੂ ਤੇ ਮਾਰ ਦਿਓ।
ਆ ਨਿੰਬੂ ਹੈ ਜੀ। ਅੱਛਾ ਜੀ।
ਇਹ ਦੂਜਾ ਨਿੰਬੂ ਹੋ ਗਿਆ ਨਾ। ਇਹ ਵੀ ਨਿੰਬੂ ਦੀ ਕਿਸਮ ਕੋਈ?
ਇਹ ਚਕੋਤਰਾ।
ਚਕੋਤਰਾ।
ਚਕੋਤਰਾ ਕਿਆ ਹੁੰਦਾ ਜੀ?
ਜਿਸ ਤਰ੍ਹਾਂ ਗਰਗਲ ਹੁੰਦਾ, ਇਸ ਤਰ੍ਹਾਂ ਹੁੰਦਾ ਹੈ। ਬੰਦਾ ਖਾਂਦਾ ਜਿਹੜਾ, ਇਹਨੂੰ ਖੂਨ ਸਾਫ਼ ਕਰਦਾ ਇਹ ਚੀਜ਼।
ਅੱਛਾ ਜੀ, ਚਕੋਤਰਾ।
ਚਕੋਤਰਾ। ਹਾਂਜੀ।
ਠੀਕ ਹੈ ਜੀ।
ਮਤਲਬ ਆਪਣੇ ਸਰੀਰ ਦੇ ਜਿੰਨੇ ਵੀ
ਆਹ ਤਾਂ ਦੇਖੋ ਸਾਡਾ ਕਹਿਣਾ ਤਾਂ
ਹਾਂ,
ਬਿਮਾਰੀਆਂ ਦੂਰ ਕਰਨੀਆਂ ਜਾਂ ਕੁਝ ਵੀ, ਕੁਦਰਤ ਨੇ ਹਰ ਇੱਕ ਤਰ੍ਹਾਂ ਦਾ ਫਲ ਫਰੂਟ ਸਾਨੂੰ ਦਿੱਤਾ ਹੋਇਆ।
ਇਹ ਲਓ ਜੀ ਆੜੂ, ਇਹ ਨਵੀਂ ਕਿਸਮ ਦਾ ਆੜੂ ਹੈ ਜੀ।
ਨਵੀਂ ਕਿਸਮ ਦਾ।
ਇਹ ਦੱਸੋ ਇਹਨਾਂ ਨੂੰ ਵੀ ਇਹ ਦੇਖੋ, ਇਹ ਲੱਗੇ ਹੋਇਆ।
ਅਰੇ ਜੀ, ਇਹ ਦੇਖੋ, ਇਹ ਲੱਗਿਆ ਹੋਇਆ ਆੜੂ। ਇਹ ਸੱਚੀਓ ਨਵੀਂ ਕਿਸਮ ਦਾ ਹੈ ਜੀ ਆੜੂ।
ਇਹ ਖਾਣ ਨੂੰ ਸੇਬ ਤੋਂ ਵੀ ਮਿੱਠਾ ਹੋਏਗਾ।
ਬੱਲੇ ਬੱਲੇ ਬੱਲੇ।
ਇਹ ਦਿਖਾ ਦਿਓ ਇਹਨਾਂ ਨੂੰ ਜਿਹੜੇ ਲੱਗੇ ਆ।
ਠੀਕ ਹੈ ਜੀ, ਠੀਕ ਹੈ। ਇਹ ਕਹਿੰਦੇ ਵੀ ਸੇਬ ਤੋਂ ਵੀ ਮਿੱਠਾ ਆੜੂ ਹੋਊਗਾ। ਆ ਦੇਖੋ ਲੱਗਿਆ ਹੋਇਆ ਹੈ।
ਅੱਛਾ, ਉਹ ਹੋ ਗਿਆ ਖੋਤਾ। ਆਹ ਵਾਲਾ ਬੂਟਾ ਕਿਹੜਾ ਰਹਿ ਗਿਆ ਫਿਰ?
ਇਹ ਵੀ ਬਗੂਸ਼ ਆ।
ਹਾਂ, ਅੱਛਾ, ਬੱਬੂ ਗੋਸ਼ਾ ਤਾਂ ਉੱਧਰ ਵੀ ਦੇਖਿਆ ਆਪਾਂ ਨੇ ਨਾ।
ਹਾਂ, ਇਹ ਬੱਬੂ ਗੋਸ਼ੇ ਦਾ ਪੁਰਾਣਾ ਬੂਟਾ ਹੈ।
ਅੱਛਾ, ਉਹ ਛੋਟਾ ਜਾਣੀ ਅਜੇ ਹਨਾ, ਇਹ ਵੱਡਾ ਏ।
ਉਹ ਥੋੜਾ ਜਿਹਾ ਹੁਣ ਨਵਾਂ, ਉਹ ਨਵਾਂ ਹੈ। ਹਾਂ।
ਇਹ ਬੂਟੇ ਪਲਮ ਦੇ ਲਾਏ ਆ।
ਆ ਜੀ।
ਪਲਮ, ਅੱਛੀ ਪਲਮ।
ਪਲਮ। ਪਲਮ ਕੀ ਹੁੰਦਾ?
ਇਸ ਤਰ੍ਹਾਂ ਜਿਵੇਂ ਆਲੂ ਬੁਖਾਰੇ ਵਾਂਗੂ।
ਆਲੂ ਬੁਖਾਰੇ ਵਾਂਗੂ ਹੁੰਦੀ ਹੈ ਨਾ। ਆਲੂ ਬੁਖਾਰਾ ਪਿਆ ਹੁੰਦਾ ਇੱਕ ਤਾਂ ਲਾਲ ਲਾਲ ਹੁੰਦਾ, ਇੱਕ ਥੋੜੀ ਜਿਹੀ ਮਤਲਬ ਹਰਿਆ ਜਿਹਾ ਲਾਲ ਜਿਹਾ ਮਿਕਸ ਜਿਹਾ ਹੁੰਦਾ ਉਹ ਰੰਗ, ਉਹ ਹੁੰਦੀ ਆ ਪਲਮ,
ਹਾਂ, ਪਲਮ।
ਬਿਲਕੁਲ।
ਹਨਾ ਜੀ?
ਹਾਂ, ਹਾਂਜੀ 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 ਹਾਂਜੀ।
ਹਰਾ ਲਾਲ ਜਿਹਾ ਮਿਕਸ ਹੁੰਦਾ ਹੈ। ਉਹਦੀ ਸ਼ੇਪ ਹੁੰਦੀ ਆ ਟਮਾਟਰ ਵਰਗੀ, ਉਹਦੇ ਟਮਾਟਰ ਸੇਬ ਵਰਗੀ ਸ਼ੇਪ ਹੁੰਦੀ ਉਹਦੀ।
ਆੜੂ ਵਰਗੀ
ਆੜੂ ਵਰਗੀ, ਹਾਂ, ਆੜੂ ਵਰਗੀ।
ਇਹ ਮਟਰ ਵਾਲੀ ਆ, ਮਟਰ ਹੈ ਨਾ ਤਾਂ।
ਹਾਂ, ਇਹ ਤਾਂ ਮਟਰ ਹੀ ਆ।
ਆਹ ਨਹੀਂ ਨਾ ਪਤਾ ਫੌਜੀ ਦਾ ਮਟਰ ਕਿਆ ਹੈ ਆਹ?
ਇਹ ਫਲੀਆਂ, ਫਲੀਆਂ ਜਿਹੀਆਂ ਲੱਗੀਆਂ ਹੋਈਆਂ ਇਹਨੂੰ।
ਹਾਂ,
ਆਹ ਦੇਖੋ,
ਸਬਜ਼ੀ ਬਣਦੀ ਨਾ ਜੀ।
ਸੋਇਆਬੀਨ ਤਾਂ ਨਹੀਂ ਇਹ?
ਨਹੀਂ ਨਹੀਂ,
ਸੋਇਆਬੀਨ। ਵੈਸੇ ਇੱਕ ਗੱਲ ਹੈਗੀ ਆ, ਤਕਰੀਬਨ ਮਤਲਬ ਹਰ ਇੱਕ ਚੀਜ਼ ਹੈਗੀ ਉਰੇ ਖਾਣੇ ਵਾਲੀ, ਫਰੂਟ, ਸਬਜ਼ੀਆਂ, ਹੈਨਾ ਤਕਰੀਬਨ।
ਫਰੂਟ, ਸਬਜ਼ੀਆਂ ਹੋ ਗਈਆਂ।
ਮੈਂ ਕਿਹਾ ਅਸੀਂ ਖਾਦ ਨਹੀਂ ਪਾਉਂਦੇ,
ਲਓ ਜੀ, ਇਹ ਸਾਰਾ ਕੁਝ ਆਰਗੈਨਿਕ ਆ।
ਹਾਂ, ਮਤਲਬ
ਕੋਈ ਖਾਦ ਨਹੀਂ ਪਾਉਂਦੇ ਬਾਹਰ ਤੇ ਲਿਆ ਕੇ, ਕੋਈ ਸਪਰੇਅ ਨਹੀਂ ਕਰਦੇ ਹੈਗੇ।
ਸਪਰੇਅ ਵੀ ਨਹੀਂ ਕਰਦੇ।
ਕੁਦਰਤੀ ਤੌਰ ਤੇ ਜਿੰਨਾ ਕੁ ਫਲ ਹੋ ਗਿਆ, ਜਿੰਨਾ ਕੁ ਲੱਗ ਗਿਆ, ਉਹੀ ਆ ਸਬਰ ਆ ਉਹਦੇ ਵਿੱਚ।
ਸਬਰ ਹੈ ਤਾਂ ਵਧੀਆ ਵੀ ਆ।
ਤੇ ਉਹ ਕਹਿੰਦੇ ਵੀ ਖਾਣ ਵਾਸਤੇ ਬਹੁਤ ਹੀ ਸੇਫ ਹੁੰਦਾ ਏ, ਬਿਨਾਂ ਕਿਸੇ ਖਾਦ ਤੋਂ, ਬਿਨਾਂ ਕਿਸੇ ਸਪਰੇਅ ਤੋਂ।
ਆ ਲਓ, ਉਹ ਫਸ ਗਿਆ ਮੈਂ।
ਦੇਖਿਓ, ਦੇਖੀ ਦੇਖੀ ਯਾਰ, ਫਸਣਾ ਲੈ, ਇੰਨੀ ਕੁ ਜਗ੍ਹਾ 'ਚ ਫਸ ਗਿਆ ਤੂੰ, ਕਿੰਨੀ ਕੁ ਉਚਾਈ ਹੈ ਇਹਦੀ।
ਉਹ ਯਾਰ,
ਲੈ ਹੁਣ ਇੱਧਰ ਆ ਜਾਓ ਜੀ।
ਦੇਖੀ ਜਾ ਤੇ ਧਿਆਨ ਨਾਲ। ਕਹਿੰਦੇ ਧਿਆਨ ਨਾਲ, ਤੈਨੂੰ ਕਹਿੰਦਾ ਤਾਂ ਗੇਰ ਆਪ ਗਿਆ।
ਇਹ ਦੱਸਿਓ ਜੀ, ਇਹ ਮੌਸਮੀ ਹੈ।
ਅੱਛਾ ਜੀ।
ਇਹਨੂੰ ਦੇਖਿਓ, ਜਿਹੜਾ ਫੁੱਲ ਪਿਆ ਇਹਨੂੰ।
ਹਾਂਜੀ, ਹਾਂਜੀ।
ਵੱਧ ਪੈ ਗਿਆ ਜੀ।
ਬੇਹਿਸਾਬ।
ਮੌਸਮੀ ਦਾ ਜੂਸ ਵੀ ਵਧੀਆ ਹੁੰਦਾ। ਸਾਡੇ ਮੇਰੇ ਖਿਆਲ ਤੇ 80 ਰੁਪਏ।
ਇਹ ਨਿੰਬੂ ਆ ਗਿਆ ਜੀ।
ਨਿੰਬੂ ਵੀ ਬਹੁਤ ਲਾਏ ਵੇ ਤੁਸੀਂ।
ਤੁਸੀਂ ਨਿੰਬੂ ਲਾਏ ਵੇ ਫਸਲ ਜ਼ਿਆਦਾ ਹੈ ਜੀ।
ਇਹ ਸੰਤਰਾ।
ਅੱਛਾ, ਸੰਤਰਾ ਆ ਗਿਆ ਜੀ।
ਇਹ ਆ ਗਿਆ ਮਾਲਟਾ।
ਮਾਲਟਾ। ਅੱਛਾ ਜੀ। ਜ਼ਿਆਦਾਤਰ ਕਿਸਮਾਂ ਸੰਤਰਾ ਹੋਇਆ, ਮਾਲਟਾ ਹੋਇਆ, ਮੌਸਮੀ ਹੋਈ, ਨਿੰਬੂ ਹੋਏ, ਇਹ
ਮਤਲਬ ਜ਼ਿਆਦਾਤਰ ਕਹਿਣ ਦਾ ਭਾਵ ਜਿਹੜਾ ਵਿਟਾਮਿਨ ਸੀ ਦੀ ਮਾਤਰਾ ਉਰੇ ਜ਼ਿਆਦਾ ਹੈ।
ਹਾਂ, ਹਾਂ।
ਹਨਾ ਜੀ?
ਹਾਂਜੀ।
ਤੇ ਮੇਰੇ ਹਿਸਾਬ ਨਾਲ ਹਰ ਕਿਸੇ ਛੋਟੀ ਛੋਟੀ ਜਿੰਨੀ ਕੁ ਜਗ੍ਹਾ ਮਿਲਦੀ ਫਸਲ ਉਹਨੇ ਲਾਏ ਹੋਏ।
ਨਹੀਂ।
ਇਹ ਮੱਕੀ ਮੁੱਕੀ ਵੀ ਲਾਤੀ ਜੀ? ਐਡਵਾਂਸ ਵਿੱਚ ਮੱਕੀ ਵੀ ਲਾਤੀ ਇਹਨਾਂ ਨੇ। ਮਤਲਬ ਕੋਈ ਜਗ੍ਹਾ ਵਿਹਲੀ ਨਹੀਂ ਛੱਡੀ ਹੋਈ ਜੀ। ਮਤਲਬ ਲਾਉਣੀ ਵੀ ਚਾਹੀਦੀ ਹਰ ਇੱਕ ਚੀਜ਼ ਆਪਣੀ। ਆਹ ਇਹ ਬੂਟਾ ਅੱਛਾ, ਉਹਦਾ ਨੇੜੇ ਤੋਂ ਦਿਖਾ ਦੇ, ਇਹ ਅਖਰੋਟ ਵਾਲਾ।
ਆਹ ਲਓ ਜੀ, ਇਹ ਹੈਗਾ ਅਖਰੋਟ ਦਾ ਬੂਟਾ।
ਅਖਰੋਟ। ਵੈਸੇ ਇਹਨੂੰ ਪਹਿਲਾਂ ਜਿਵੇਂ ਅਮਰੂਦ ਹੁੰਦਾ ਨਾ, ਜਾਂ ਲੱਗਦਾ ਇਹ ਐਦਾਂ ਦਾ ਹੁੰਦਾ ਏ।
ਪਰਤ ਹੁੰਦੀ ਇਹਦੇ ਉੱਪਰ।
ਹਾਂ, ਇਹਦੇ ਉੱਪਰ ਪਰਤ ਹੁੰਦੀ ਆ ਤੇ ਹੌਲੀ ਹੌਲੀ ਵੀ ਜਦ ਇਹ ਪੱਕ ਜਾਂਦਾ, ਤੇ ਉਹ ਜਿਹੜੀ ਪਰਤ ਜੀ ਆ, ਮੈਨੂੰ ਲੱਗਦੀ ਸ਼ਾਇਦ ਉਹ
ਇਹ ਦੇਸੀ ਆੜੂ।
ਅੱਛਾ, ਉਹ ਦੇਸੀ।
ਉਹ ਜਿਹੜੇ ਹੁਣ ਤੁਸੀਂ ਆਮ ਨਾਰਮਲ ਚੱਲਦੇ।
ਇਹ ਦੇਸੀ ਆੜੂ ਆ।
ਹਾਂ, ਇਹ ਆੜੂ ਆ ਦੂਜੇ ਜੀ। ਇਹ ਤੁਸੀਂ ਦੇਖ ਸਕਦੇ ਜਿਹੜਾ ਆਪਾਂ ਨੇ ਆੜੂ ਤੁਹਾਨੂੰ ਦੂਆ ਦਿਖਾਇਆ ਸੀ, ਉਹ ਆੜੂ ਹੋਰ ਸੀ, ਹੋਰ ਕਿਸਮ ਦਾ। ਤੇ ਆਹ ਆੜੂ ਹੈਗਾ ਜਿਹੜਾ ਇਹ ਦੇਸੀ, ਜਿਹੜਾ ਆਪਾਂ ਆਮ ਨਾਰਮਲ ਖਾਂਦੇ ਆ। ਉਹ ਨਵੀਂ ਕਿਸਮ ਆ ਜਿਹੜੀ, ਉਹ ਕਹਿੰਦੇ ਵੀ ਸੇਬ ਤੋਂ ਵੀ ਮਿੱਠੇ ਹੁੰਦੇ ਆ। ਸੇਬ ਤੋਂ ਵੀ ਮਿੱਠੇ ਹੁੰਦੇ ਜੀ ਉਹ?
ਕਿਹੜਾ ਜੀ?
ਜਿਹੜਾ ਦੂਆ ਆੜੂ ਦਿਖਾ।
ਹਾਂਜੀ, ਉਹ ਨਵੀਂ ਕਿਸਮ ਹੈ।
ਇਹ ਆੜੂ ਜਿਹੜਾ ਅਖਰੋਟ ਹੈ, ਇਹਨੂੰ ਲੱਗਣਾ ਕਦ ਸ਼ੁਰੂ ਹੁੰਦਾ ਜੀ?
ਬਸ ਇਹ ਲੱਗਣੇ ਸ਼ੁਰੂ ਹੋ ਜਾਣੇ ਹੁਣ।
ਮਤਲਬ ਦੀਵਾਲੀ ਤੋਂ ਪਹਿਲਾਂ ਪਹਿਲਾਂ, ਮਤਲਬ ਇਹਦਾ
ਪੱਤੇ ਪੁੱਤੇ ਦਿਖਾ ਦਿਓ ਸਾਰੇ।
ਦੀਵਾਲੀ ਤੋਂ ਪਹਿਲਾਂ ਇਹਨੂੰ ਫਲ ਆ ਜਾਣਾ ਜੀ।
ਹਾਂਜੀ, ਹਾਂਜੀ।
ਉਹ ਦੀਵਾਲੀ ਨੂੰ ਆਪਾਂ ਮੰਨ ਲਓ ਆਪਣੇ ਆਪਣੇ ਘਰਾਂ 'ਚ ਅਖਰੋਟ ਤਾਂ ਲੈ ਕੇ ਆਉਂਦੇ। ਨਹੀਂ, ਦੇਖੋ ਹਰ ਇੱਕ ਚੀਜ਼ ਲੱਗੀ ਹੋਈ ਹੈ ਜੀ, ਵਧੀਆ ਚੀਜ਼ ਆ।